WTO ਦਾ ਵਿਰੋਧ ਕਰਦੇ ਹੋਏ ਅੱਜ ਬਠਿੰਡਾ ਦੇ ਸਰਕਟ ਹਾਊਸ ਦੇ ਨੇੜੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਫੂਕਿਆ ਗਿਆ ਟਰੰਪ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ WTO ਦਾ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ ਅਤੇ ਹੁਣ ਕੇਂਦਰ ਦੀ ਸਰਕਾਰ ਜੋ ਇੱਥੇ ਆਪਣਾ WTO ਦਾ ਸਮਝੌਤਾ ਹੋ ਰਿਹਾ, ਉਸ ਦੇ ਲਈ ਕੁਝ ਟੀਮਾਂ ਆਈਆਂ ਹੋਈਆਂ ਹਨ, ਉਸ ਦੇ ਆਪਣਾ ਖਿਲਾਫ ਕੁਝ ਵੀ ਨਹੀਂ ਬੋਲ ਰਹੀ, ਜਿਸ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਇਸ ਨੂੰ ਲੈ ਕੇ ਕੁਝ ਵੀ ਨਹੀਂ ਬੋਲ ਰਹੇ ਅਤੇ ਇਸ ਦੇ ਲੈ ਕੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਅੰਦਰ WTO ਦਾ ਵਿਰੋਧ ਕਰਦੇ ਹੋਏ ਕਿਸਾਨਾਂ ਵੱਲੋਂ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਪੁਤਲਾ ਫੂਕਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਮੁਰਦਾਬਾਦ! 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 ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਕਾਰਾਂ ਕੋਲਾਂ ਜਾਂਚ ਕਰੋ। ਆਪਣੀ ਰਾਖੀ ਆਪ।
ਕੀ ਨਾਮ ਹੈ ਜੀ? ਮੈਂ ਬਲਦੇਵ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ BKU Dakaunda Punjab. ਅੱਜ ਅਸੀਂ ਟਰੰਪ ਦੇ, ਅਮਰੀਕਾ ਦਾ ਜਿਹੜਾ ਰਾਸ਼ਟਰਪਤੀ ਆ ਉਹਦੇ ਤੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਜਿਹੜਾ, ਉਹਦੇ ਪੁਤਲੇ ਫੂਕ ਰਹੇ ਆ ਰੋਸ ਦੇ ਵਜੋਂ। ਜਿਹੜਾ ਕਿ ਇੱਕ ਅਮਰੀਕਾ ਦੇ ਵਿੱਚੋਂ ਵਫਦ ਆਇਆ ਸੀਗਾ, ਉਹ ਮਤਲਬ ਸਾਡੇ ਜਿਹੜੇ ਕਾਰੋਬਾਰ ਆ ਸਾਰਾ, ਖੇਤੀ ਸੈਕਟਰ ਆ, ਨੌਕਰੀਆਂ, ਡੇਅਰੀ ਫਾਰਮਿੰਗ ਉਹਦੇ ਨਾਲ ਜੁੜਿਆ ਹੋਇਆ ਸਾਰਾ ਕੁਝ ਹੋਰ ਆ, ਉਹਨੂੰ ਸਾਰੇ ਨੂੰ ਖਤਮ ਕਰਨ ਜਿਹੜਾ ਹੈਗਾ ਇਹ ਜਾ ਰਹੇ ਆ ਤੇ ਮੋਦੀ ਉਹਦੇ ਤੇ ਚੁੱਪ ਆ ਹਜੇ। ਟਰੰਪ ਨੇ ਆਪਦਾ ਸਪਸ਼ਟ ਬਿਆਨ ਦੇਤਾ, ਅਖਬਾਰਾਂ ਦੇ ਵਿੱਚ ਤੁਹਾਡੇ ਮੀਡੀਆ ਰਾਹੀਂ ਸਾਰਾ ਕੁਝ ਆ ਗਿਆ, ਪਰ ਮੋਦੀ ਨੇ ਚੁੱਪ ਹਮਾਇਤ ਦਿੱਤੀ ਹੋਈ ਆ। ਉਹਦੀ ਚੁੱਪ ਹਮਾਇਤ ਨੂੰ ਤੋੜਨ ਵਾਸਤੇ ਕਿ ਤੂੰ ਜਿਹੜੀ ਇਹ ਚੁੱਪ ਹਮਾਇਤ ਦਿੱਤੀ ਹੋਈ ਆ, ਇਹ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ ਹੈਗੀ, ਤੂੰ ਉਹਨੂੰ ਜਵਾਬ ਦੇ ਵੀ ਅਸੀਂ ਮਤਲਬ ਜਿਹੜਾ ਹੈਗਾ ਇਹੋ ਜਿਹੀਆਂ ਨੀਤੀਆਂ ਪਾਲਿਸੀਆਂ ਇੱਥੇ ਲਾਗੂ ਨਹੀਂ ਹੋਣ ਦੇਵਾਂਗੇ। ਇਹ ਭਾਰਤ ਸਰਕਾਰ ਨੂੰ ਜਗਾਉਣ ਵਾਸਤੇ ਜਿਹੜਾ ਹੈਗਾ SKM Punjab ਵੱਲੋਂ ਜਿਹੜਾ ਇਹ ਪ੍ਰੋਗਰਾਮ ਰੱਖਿਆ ਪੂਰੇ ਪੰਜਾਬ ਦੇ ਵਿੱਚ ਆ। ਇਹ ਪਹਿਲਾਂ ਵੀ ਤੁਸੀਂ ਦੇਖੋ ਵੀ ਜਿਹੜੇ ਉੱਥੇ ਲੱਖਾਂ ਰੁਪਏ ਲਾ ਕੇ, 20-20, 50-50 ਲੱਖ ਰੁਪਈਆ ਲਾ ਕੇ ਸਾਡੇ ਨੌਜਵਾਨ ਗਏ ਸੀਗੇ ਉੱਥੇ, ਉਹਨਾਂ ਨੂੰ ਇਸ ਤਰ੍ਹਾਂ ਮੁਲਜ਼ਮ ਬਣਾ ਕੇ ਸਰਕਾਰੀ ਜਿਹੜੀਆਂ ਫੌਜੀ ਗੱਡੀਆਂ ਸੀ ਉਹਨਾਂ ਦੇ ਵਿੱਚ ਹੱਥਕੜੀਆਂ ਲਾ ਕੇ, ਪੱਗਾਂ ਲਾਹ ਕੇ ਉਹਨਾਂ ਨੂੰ ਜਿਹੜਾ ਇੱਥੇ ਬੇ ਮਤਲਬ ਪਰਦ ਕਰਕੇ ਉਹਨਾਂ ਦੀ ਬੇਇੱਜ਼ਤੀ ਕਰਕੇ ਇੱਥੋਂ ਤੋਰਿਆ ਗਿਆ। ਉੱਥੋਂ ਹੀ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਟਰੰਪ ਦਾ ਜਿਹੜਾ ਹੈਗਾ ਭਾਰਤ ਵਾਸਤੇ ਉਹਦਾ ਰਵੱਈਆ ਚੰਗਾ ਨਹੀਂ ਹੋਣਾ। ਸੋ ਇਸ ਕਰਕੇ ਜਿਹੜਾ ਹੈਗਾ ਅਸੀਂ ਉਹਦਾ ਠੋਕਵਾਂ ਜਿਹੜਾ ਵਿਰੋਧ ਕਰਾਂਗੇ ਭਾਰਤ ਸਰਕਾਰ ਦਾ ਵੀ ਤੇ ਟਰੰਪ ਦੀਆਂ ਜਿਹੜੀਆਂ ਨੀਤੀਆਂ, WTO ਦੀਆਂ ਨੀਤੀਆਂ, ਉਹਨਾਂ ਨੂੰ ਇੱਥੇ ਲਾਗੂ ਨਹੀਂ ਹੋਣ ਦੇਵਾਂਗੇ।
ਹਾਂਜੀ, ਨਾਂ ਤੁਹਾਡਾ?
ਮੈਂ ਗੁਰਦੀਪ ਸਿੰਘ ਰਾਮਪੁਰਾ, ਸੂਬਾ ਸੀਨੀਅਰ ਮੀਤ ਪ੍ਰਧਾਨ BKU Dakaunda.
ਕੀ ਕਹੋਗੇ ਅੱਜ?
ਦੇਖੋ, ਸੰਯੁਕਤ ਮੋਰਚੇ ਨੇ ਕੱਲ੍ਹ ਹੀ ਅਸੀਂ ਮੀਟਿੰਗ ਕਰਕੇ ਹਟੇ ਹਾਂ। ਉਹਦਾ ਸੱਦਾ ਸੀਗਾ ਕਿ ਜੋ ਜਦੋਂ ਦਾ ਮਤਲਬ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਆਈ ਹੈ ਤੇ ਇੱਧਰ ਮੋਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਮਤਲਬ ਇਹ ਲਗਾਤਾਰ ਲੋਕ ਵਿਰੋਧੀ ਫੈਸਲੇ ਲਏ ਜਾ ਰਹੇ ਆ। ਪਰ ਹੁਣ ਫੌਰੀ ਜਿਹੜਾ ਫੈਸਲਾ, ਪਿੱਛੇ ਟਰੰਪ ਨੇ ਥੋੜ੍ਹਾ ਜਿਹਾ ਝਟਕਾ ਵੀ ਦਿੱਤਾ ਸੀ ਮੋਦੀ ਨੂੰ ਵੀ ਅਸੀਂ ਤੇਰੀਆਂ ਵੋਟਾਂ ਵਧਾਉਣ ਵਾਸਤੇ ਜਾਂ ਚੋਣਾਂ ਦੇ ਵਿੱਚ ਇੰਨੇ ਸੌ ਲੱਖਾਂ ਡਾਲਰ ਦਿੱਤਾ, ਜਿਹਦੇ 'ਚ ਉਹਦੀ ਬਾਂਹ ਮਰੋੜੀ ਆ ਤੇ ਕਾਫੀ ਦੇਸ਼ ਆ ਉਹਦਾ ਵਿਰੋਧ ਵੀ ਕਰ ਰਿਹਾ, ਜਿਵੇਂ ਕੈਨੇਡਾ, ਆਸਟ੍ਰੇਲੀਆ ਵੀ ਅਸੀਂ ਇਹ ਲਾਗੂ ਨਹੀਂ ਹੋਣ ਦੇਣਾ। ਔਰ ਜਿਹੜਾ ਇੱਥੇ ਵਫਦ ਆਇਆ ਤੇ ਉਹ ਮਤਲਬ 190 ਬਿਲੀਅਨ ਡਾਲਰ ਪਹਿਲਾਂ ਇਹਨਾਂ ਦਾ ਵਪਾਰਕ ਸਮਝੌਤਾ ਹੋਇਆ ਸੀ ਤੇ ਉਹਨਾਂ ਨੇ ਦਸਤਖਤ ਕਰਤੇ 500 ਬਿਲੀਅਨ ਡਾਲਰ ਦੇ ਉੱਤੇ। ਤੇ ਅਸੀਂ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ 'ਚ, ਕਿਉਂਕਿ ਉੱਥੇ ਜਿੱਡੀਆਂ ਵੱਡੀਆਂ ਸਬਸਿਡੀਆਂ ਮਿਲਦੀਆਂ ਅਮਰੀਕਾ ਦੇ ਵਿੱਚ, ਉਹਨਾਂ ਨੂੰ ਸਸਤੀ ਪੈਂਦੀ ਹੈ ਤੇ ਸਾਡੇ ਭਾਰਤ ਦੇ ਵਿੱਚ ਕਿਸਾਨਾਂ ਨੂੰ ਬਹੁਤ ਘੱਟ ਸਬਸਿਡੀਆਂ ਮਿਲਦੀਆਂ, ਉਹਦਾ ਮੁਕਾਬਲਾ ਕਰਨਾ ਬਹੁਤ ਔਖਾ ਹੈ। ਜੇ ਉਹ ਮਤਲਬ ਇੱਥੇ ਮੱਕੀ ਜਾਂ ਬਾਸਮਤੀ ਜਾਂ ਤੇਲ ਵਾਲੀਆਂ ਜਾਂ ਨਰਮਾ ਜਾਂ ਕੋਈ ਹੋਰ ਸੋਇਆਬੀਨ ਵਰਗੀਆਂ ਚੀਜ਼ਾਂ ਜਿਹੜੀਆਂ ਐਗਰੀਕਲਚਰ ਦੇ ਵਿੱਚ ਆਉਂਦੀਆਂ ਜਾਂ ਡੇਅਰੀ ਫਾਰਮ ਹੈ, ਉਹ ਇੱਥੇ ਪ੍ਰੋਡਕਟ ਆਉਂਦੇ ਆ, ਤਾਂ ਸਾਡੇ ਕਿਸਾਨ ਵੀ ਤੇ ਡੇਅਰੀ ਫਾਰਮ ਤੇ ਹੋਰ ਛੋਟੇ ਕਾਰੋਬਾਰ ਵੀ ਚੌਪਟ ਹੋਣਗੇ, ਜਿਹਦੇ ਕਰਕੇ ਮਤਲਬ ਅਸੀਂ ਅੱਜ ਸਮੁੱਚੇ ਪੰਜਾਬ ਦੇ ਵਿੱਚ ਟਰੰਪ ਦੇ ਤੇ ਮੋਦੀ ਸਰਕਾਰ ਦੇ ਪੁਤਲੇ ਫੂਕ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਉਹਦੇ ਖਿਲਾਫ ਵੱਡੀ ਜਦੋਜਹਿਦ ਕਰਾਂਗੇ। ਤੇ ਮੋਦੀ ਸਰਕਾਰ ਵੀ ਜਿਵੇਂ ਜਲ ਦੇ ਸੋਧ ਬਿੱਲ ਪਾਸ ਕਰਤਾ, ਹੁਣ ਇੱਕ ਘੱਟ ਗਿਣਤੀਆਂ ਤੇ ਬਿੱਲ ਪਾਸ ਕਰਤਾ, ਲਗਾਤਾਰ ਉਹ ਹਮਲੇ ਕਰ ਰਹੇ ਆ। ਇਸ ਕਰਕੇ ਉਹਦਾ ਡਟ ਕੇ ਵਿਰੋਧ ਕਰਾਂਗੇ ਆਉਣ ਵਾਲੇ ਸਮੇਂ 'ਚ।
ਲੈ ਕੇ ਐਜੀਟੇਸ਼ਨ ਅੱਜ ਕਰ ਰਹੇ ਹੋ ਔਰ ਕੀ ਨਾਰਾਜ਼ਗੀ ਕੀ ਹੈ ਸਰਕਾਰਾਂ ਦੇ ਖਿਲਾਫ?
ਅੱਜ ਅਸੀਂ ਜੋ ਭਾਰਤੀ ਹਾਕਮ WTO ਦੀਆਂ ਨੀਤੀਆਂ ਦੇ ਤਹਿਤ, ਖਾਸ ਕਰਕੇ ਅਮਰੀਕਾ ਦਾ ਵਫਦ ਭਾਰਤ ਦੇ ਵਿੱਚ ਆਇਆ ਹੋਇਆ ਆਪਦੀਆਂ ਨੀਤੀਆਂ ਲਾਗੂ ਕਰਾਉਣ ਖਾਤਰ, ਜਿਹਨੂੰ ਖੁੱਲ੍ਹਾ ਵਪਾਰ ਸਮਝੌਤੇ ਤੇ ਦਸਤਖਤ ਕਰਨ ਦੇ ਮਾਮਲੇ ਤੇ ਗੱਲਾਂ ਚੱਲ ਰਹੀਆਂ, ਜਿਹਦੇ ਤਹਿਤ ਸਾਨੂੰ ਪੂਰਾ ਖਦਸ਼ਾ ਹੈ। ਪਹਿਲਾਂ ਵੀ WTO ਦੇ ਸਤਾਏ ਹੋਏ ਲੋਕ ਹੈ, ਉਹਨਾਂ ਨੀਤੀਆਂ ਦੇ ਸਤਾਏ ਹੋਏ ਸਾਰੇ ਹੀ ਵਰਗ ਸੜਕਾਂ ਤੇ ਹੈ। ਪਰ ਜੇ ਖੁੱਲ੍ਹੇ ਵਪਾਰ ਦਾ ਸਮਝੌਤਾ ਸਿਰੇ ਚੜ੍ਹਦਾ, ਸਾਡੇ ਹਾਕਮ ਉਹਦੇ ਤੇ ਅੰਗੂਠਾ ਲਾਉਂਦੇ ਆ, ਤਾਂ ਸਾਡੀ ਖੇਤੀ ਨਾਲ ਜੁੜ ਕੇ ਸਾਰੇ ਕਾਰੋਬਾਰ ਤਬਾਹੀ ਦੇ ਕੰਢੇ ਤੇ ਜਾਣਗੇ। ਇਸ ਕਰਕੇ ਅਸੀਂ ਉਸ ਅੱਜ ਜੋ ਵਫਦ ਆਇਆ ਉਹਦੇ ਖਿਲਾਫ ਵੀ ਭਾਰਤੀ ਹਾਕਮਾਂ ਨੂੰ ਚੌਕਸ ਕਰ ਰਹੇ ਹਾਂ ਵੀ ਉਹ ਜਿਹੜਾ ਭਾਰਤ 'ਚ ਆਇਆ ਹੋਇਆ ਅਮਰੀਕਾ ਦਾ ਵਫਦ ਆ, ਉਹ ਵਾਪਸ ਜਾਵੇ ਤੇ ਜਿਹੜੇ ਉਹਨਾਂ ਨਾਲ ਪਹਿਲਾਂ ਵੀ ਕੀਤੇ ਸਮਝੌਤੇ ਉਹ ਰੱਦ ਕੀਤੇ ਜਾਣ ਤੇ ਲੋਕਾਂ ਦੇ ਸਾਰੇ ਅਦਾਰਿਆਂ ਦਾ, ਉਹ ਸਾਡੇ ਲੋਕਾਂ ਦਾ ਉਸ ਤਰ੍ਹਾਂ ਦਾ ਖਿਆਲ ਰੱਖਿਆ ਜਾਵੇ। ਇਸ ਕਰਕੇ ਉਹ ਜਿੰਨੀਆਂ ਵੀ WTO ਦੀਆਂ ਨੀਤੀਆਂ ਹੈ, ਸਾਡੀ ਮੰਗ ਹੈ ਵੀ ਭਾਰਤੀ ਹਾਕਮ WTO ਤੋਂ ਬਾਹਰ ਆਉਣ ਤੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਨ।
ਅੱਜ ਪੂਰੇ ਪੰਜਾਬ ਦੇ ਐਜੀਟੇਸ਼ਨ ਹੈ, ਕਿੱਥੇ ਕਿੱਥੇ ਜੀ?
ਅੱਜ ਸਾਰੇ ਅੱਡ ਅੱਡ ਸਾਡੇ SKM ਦਾ ਸੱਦਾ ਹੈਗਾ ਵੀ ਸਾਰੇ ਜਾਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਾਂ ਤਹਿਸੀਲ ਹੈੱਡਕੁਆਟਰਾਂ ਤੇ ਜਥੇਬੰਦੀਆਂ ਆਪਦੇ ਆਪਦੇ ਹਿਸਾਬ ਦੇ ਨਾਲ ਉਹ ਕਰ ਲੈਣ। ਅੱਜ ਅਸੀਂ ਜੋ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ SKM ਦਾ ਹਿੱਸਾ ਜਥੇਬੰਦੀਆਂ ਸਾਰੀਆਂ ਨੇ ਅੱਜ ਬਠਿੰਡਾ ਜ਼ਿਲ੍ਹੇ ਅੰਦਰ ਇੱਥੇ ਅਸੀਂ ਲਗਭਗ ਇੱਥੇ 1:45 ਵਜੇ ਤੱਕ ਰੈਲੀ ਚਲਾਵਾਂਗੇ, ਗੱਲ ਕਰਾਂਗੇ ਲੋਕਾਂ ਨਾਲ। ਉਸ ਤੋਂ ਬਾਅਦ ਟਰੰਪ ਦਾ ਔਰ ਮੋਦੀ ਦਾ ਜਿਹੜਾ ਪੁਤਲਾ ਬਣਾਇਆ ਅਸੀਂ, ਉਹਦੀ ਅਰਥੀ ਨੂੰ ਲਾਂਬੂ ਲਾਵਾਂਗੇ ਜਿਹੜਾ ਕਚਹਿਰੀ ਚੌਕ ਦੇ ਵਿੱਚ ਜਾ ਕੇ।